Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਤਾਂ ਲੁਧਿਆਣਾ ਵੈਸਟ ਦੀਆਂ ਚੋਣਾਂ ਦੇ ਵਿੱਚ ਲੀਡ ਘਟੀ ਹੈ, ਵੱਡੇ ਲੀਡਰ ਨੂੰ ਝਟਕਾ ਲੱਗਿਆ, ਪਰ ਛੇ ਰਾਉਂਡ ਹੋ ਚੁੱਕੇ ਨੇ, ਸੱਤਵਾਂ ਰਾਉਂਡ ਚੱਲ ਰਿਹਾ ਔਰ ਜਿਹੜੀ ਲੀਡ ਪੱਚੀ ਸੌ, ਛੱਬੀ ਸੌ, ਸਤਾਈ ਸੌ ਦੀ ਚੱਲ ਰਹੀ ਸੀ, ਉਹ ਲੀਡ ਹੁਣ ਜਿਹੜਾ ਦੋ ਹਜ਼ਾਰ ਤੱਕ ਦੀ ਰਹਿ ਗਈ ਹੈ। ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ, ਜੋ ਉਹਨਾਂ ਨੇ ਲੀਡ ਬਣਾ ਕੇ ਰੱਖੀ ਹੋਈ ਸੀ ਛੱਬੀ ਸੌ, ਸਤਾਈ ਸੌ ਦੀ, ਹੁਣ ਉਹ ਲੀਡ ਘਟ ਚੁੱਕੀ ਹੈ ਕਿ ਹੁਣ ਲੀਡ ਜਿਹੜਾ ਦੋ ਹਜ਼ਾਰ ਦੇ ਕਰੀਬ ਰਹਿ ਚੁੱਕੀ ਹੈ। ਤੇ ਸਭ ਤੋਂ ਅਹਿਮ ਗੱਲ, ਭਾਰਤ ਭੂਸ਼ਣ ਆਸ਼ੂ ਲਗਾਤਾਰ ਦੂਜੇ ਨੰਬਰ ਤੇ ਚੱਲ ਰਹੇ ਨੇ। ਤੇ ਇੱਕ ਗੱਲ ਦੇਖਣ ਵਾਲੀ ਹੈ, ਜਿਹੜੇ ਲਾਸਟ ਦੋ ਰਾਉਂਡ ਹੋਏ ਨੇ, ਪੰਜਵਾਂ ਔਰ ਛੇਵਾਂ ਰਾਉਂਡ ਜਿਹੜਾ ਹੋਇਆ, ਉਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਹੋਣਾ ਦੀ ਲੀਡ ਵਧੀ ਹੈਗੀ। ਭਾਰਤ ਭੂਸ਼ਣ ਆਸ਼ੂ ਹੋਣਾ ਨੂੰ ਵੋਟਾਂ ਵੱਧ ਪਈਆਂ ਮੁਕਾਬਲਤਨ ਜਿਹੜੇ ਪਹਿਲਾਂ ਤਿੰਨ ਰਾਉਂਡ, ਚਾਰ ਰਾਉਂਡ ਜਿਹੜੇ ਹੋਏ ਨੇ। ਤਾਂ ਬੀਜੇਪੀ ਦੇ ਜੀਵਨ ਗੁਪਤਾ ਲਗਾਤਾਰ ਤੀਜੇ ਨੰਬਰ ਤੇ ਆਪਣੀ ਜਗ੍ਹਾ ਬਣਾਏ ਹੋਏ ਨੇ। ਹਾਲਾਂਕਿ ਇੱਕ ਰਾਉਂਡ ਦੇ ਵਿੱਚ ਉਹ ਦੂਜੇ ਨੰਬਰ ਤੇ ਆ ਗਏ ਸੀ, ਉਸ ਸਮੇਂ ਦੋ ਸੌ ਤਿੰਨ ਸੌ ਦਾ ਫਰਕ ਸੀ ਭਾਰਤ ਭੂਸ਼ਣ ਆਸ਼ੂ ਤੇ ਜੀਵਨ ਗੁਪਤਾ ਦੇ ਵਿਚਕਾਰ, ਪਰ ਹੁਣ ਜਿਹੜਾ ਜੀਵਨ ਗੁਪਤਾ ਤੀਜੇ ਨੰਬਰ ਤੇ ਨੇ, ਭਾਰਤ ਭੂਸ਼ਣ ਆਸ਼ੂ ਦੂਜੇ ਨੰਬਰ ਤੇ ਨੇ। ਤੇ ਵੋਟਾਂ ਜਿਹੜੀਆਂ ਨੇ, ਅੱਧ ਤੋਂ ਵੱਧ ਵੋਟਾਂ ਦੀ ਗਿਣਤੀ ਹੋ ਚੁੱਕੀ ਹੈਗੀ ਔਰ ਦੋ ਘੰਟਿਆਂ ਦੇ ਵਿੱਚ ਤਕਰੀਬਨ ਤਸਵੀਰ ਸਾਰੀ ਹੀ ਕਲੀਅਰ ਹੋ ਜਾਏਗੀ ਕਿ ਕਿਸ ਨੂੰ ਕਿੰਨੀਆਂ ਵੋਟਾਂ ਦੇ ਫਰਕ ਨਾਲ ਜਿਤਾਇਆ ਲੋਕਾਂ ਨੇ। ਖਾਸ ਤੌਰ ਤੇ ਦੇਖਣ ਵਾਲੀ ਗੱਲ ਇਹ ਹੈ ਕਿ ਸੰਜੀਵ ਅਰੋੜਾ, ਜਿਨ੍ਹਾਂ ਨੇ ਪਹਿਲੇ ਰਾਉਂਡ ਤੋਂ ਲੈ ਕੇ ਹੁਣ ਤੱਕ ਲੀਡ ਖਿੱਚੀ ਹੋਈ ਸੀ, ਪਰ ਐਂਡ ਤੇ ਜਾ ਕੇ ਚੌਥਾ ਪੰਜਵਾਂ ਜਦੋਂ ਰਾਉਂਡ ਸ਼ੁਰੂ ਹੁੰਦਾ ਹੈ, ਉਸ ਸਮੇਂ ਲੀਡ ਦੇ ਵਿੱਚ ਫਰਕ ਪੈਣਾ ਸ਼ੁਰੂ ਹੁੰਦਾ, ਮਾਰਜਨ ਘਟਦਾ ਵੋਟਾਂ ਦਾ। ਕਿਤੇ ਛੱਬੀ ਸੌ ਸੀ, ਸਤਾਈ ਸੌ ਦੀ, ਲਗਾਤਾਰ ਤਿੰਨ ਹਜ਼ਾਰ ਦੇ ਕਰੀਬ ਜਿਹੜਾ ਉਹਨਾਂ ਦੇ ਵੱਲੋਂ ਮਾਰਜਨ ਲਿਆ ਗਿਆ ਸੀ, ਵੋਟਾਂ ਦਾ ਫਰਕ ਸੀ ਆਸ਼ੂ ਉਹਨਾਂ ਦੇ ਨਾਲ, ਪਰ ਵਿੱਚ ਵਿਚਾਲੇ ਇਹ ਹੁਣ ਲੀਡ ਕਿਤੇ ਨਾ ਕਿਤੇ ਘਟੀ ਹੈ। ਖਾਸ ਤੌਰ ਤੇ ਦੇਖਣ ਵਾਲੀ ਗੱਲ ਇਹ ਹੈ ਕਿ ਆਖਰਕਾਰ ਕਿਹੜੇ-ਕਿਹੜੇ ਏਰੀਏ ਦੀ ਜਿਹੜੀ ਹੈ ਕਾਊਂਟਿੰਗ ਚੱਲ ਰਹੀ ਹੈ, ਕਿਹੜੇ ਬੂਥ ਦੀ ਕਾਊਂਟਿੰਗ ਚੱਲ ਰਹੀ ਹੈ, ਕਿਹੜੇ ਇਲਾਕੇ ਦੀ ਕਾਊਂਟਿੰਗ ਚੱਲ ਰਹੀ ਹੈ, ਕਿਉਂਕਿ ਬਹੁਤ ਸਾਰਾ ਕੁਝ ਦੇਖਣਾ ਹੁੰਦਾ। ਜਿਵੇਂ ਤੁਸੀਂ ਦੇਖੋ, ਜਿਹੜੇ ਛੇ ਰਾਉਂਡ ਹੋਏ ਨੇ, ਤਾਂ ਇਹ ਛੇ ਰਾਉਂਡ ਦੇ ਵਿੱਚੋਂ ਕਿਹੜੇ ਇਲਾਕਿਆਂ ਦੀ ਕਾਊਂਟਿੰਗ ਹੋਈ ਹੈ, ਕਿਹੜੇ ਇਲਾਕਿਆਂ ਚੋਂ ਵੋਟ ਕਾਂਗਰਸ ਦੀ ਜ਼ਿਆਦਾ ਪਈ ਹੈ, ਕਿਹੜੇ ਇਲਾਕਿਆਂ ਚੋਂ ਵੋਟ ਕਾਂਗਰਸ ਦੀ ਘਟੀ ਹੈ, ਕਿਹੜੇ ਇਲਾਕਿਆਂ ਚੋਂ ਬੀਜੇਪੀ ਨੂੰ ਘਟੀ ਹੈ ਜਾਂ ਬੀਜੇਪੀ ਨੂੰ ਵੱਧ ਪਈ ਹੈ, ਇਹ ਚੀਜ਼ਾਂ ਦੇਖਣ ਵਾਲੀਆਂ ਨੇ। ਕਿਉਂਕਿ ਇੱਕ ਪਾਸੇ ਤਾਂ ਜਿਹੜਾ ਹਾਰਡ ਕੋਰ ਅਮੀਰ ਜਿਹੜੇ ਏਰੀਏ ਨੇ, ਜਿਹੜੇ ਅਮੀਰ ਇਲਾਕਾ ਪੂਰਾ, ਜਿੱਥੇ ਲਗਜ਼ਰੀ ਲੋਕ ਜਿਹੜੇ ਰਹਿੰਦੇ ਆ, ਏਲੀਟ ਕਲਾਸ ਰਹਿੰਦੀ ਹੈ, ਜਿੱਥੇ ਪੂਰੀ ਕਰੀਮ ਰਹਿੰਦੀ ਹੈ ਲੁਧਿਆਣੇ ਦੀ, ਜਿਹੜੇ ਵਪਾਰੀ ਨੇ ਉਹਨਾਂ ਦੇ ਘਰ ਨੇ, ਵੱਡੀਆਂ ਵੱਡੀਆਂ ਫੈਮਲੀਆਂ ਦੇ ਜਿਹੜੇ ਘਰ ਨੇ, ਇੱਕ ਪਾਸੇ ਉਹ ਏਰੀਆ ਜਿੱਥੇ ਸਲਮ ਜਿਹੜੇ ਨੇ ਰਹਿੰਦੇ ਨੇ, ਸਲਮ ਏਰੀਆ ਜਿਹੜਾ ਹੈਗਾ, ਗਰੀਬ ਤਬਕਾ ਜਿੱਥੇ ਰਹਿੰਦਾ ਹੈਗਾ। ਖਾਸ ਤੌਰ ਤੇ ਦੇਖਣਾ ਹੋਊਗਾ ਕਿ ਕਿਹੜੇ ਰਾਊਂਡ ਦੇ ਵਿੱਚ ਕਿਹੜੇ ਇਲਾਕੇ ਦੀ ਕਾਊਂਟਿੰਗ ਸ਼ੁਰੂ ਹੋ ਰਹੀ ਹੈ, ਕਿਉਂਕਿ ਜਦੋਂ ਕੋਈ ਗਰੀਬ ਤਬਕੇ ਦੀ ਗੱਲ ਆਉਂਦੀ ਹੈ, ਜਦੋਂ ਕੋਈ ਸਲਮ ਏਰੀਏ ਦੀ ਗੱਲ ਆਉਂਦੀ ਹੈ, ਤਾਂ ਉੱਥੇ ਜਿਹੜਾ ਇੱਕ ਚੀਜ਼ ਆਮ ਦੇਖੀ ਜਾਂਦੀ ਹੈ ਕਿ ਹਰੇਕ ਸਰਕਾਰ ਜਿਹੜਾ ਸਾਮ ਦਾਮ ਦੰਡ ਭੇਦ ਪੂਰੇ ਵਰਤਦੀ ਹੈ, ਕਿਉਂਕਿ ਜਿਨ੍ਹਾਂ ਨੂੰ ਜਿਹੋ ਜਿਹੀ ਲੋੜ ਹੁੰਦੀ ਹੈ ਉਹਨਾਂ ਦੀ ਉਹੋ ਜਿਹੀ ਲੋੜ ਪੂਰੀ ਕਰਕੇ ਆਪਣੇ ਵੱਲ ਅਟਰੈਕਟ ਕਰਦੀ ਹੈ ਹਰੇਕ ਗਵਰਨਮੈਂਟ। ਤਾਂ ਹਰੇਕ ਵਾਰ ਇਲੈਕਸ਼ਨਾਂ ਦੇ ਵਿੱਚ ਅਜਿਹਾ ਕੁਝ ਹੁੰਦਾ, ਕੋਈ ਪਹਿਲੀ ਵਾਰ ਦੀ ਗੱਲ ਨਹੀਂ ਆ। ਤਾਂ ਉਹ ਚੀਜ਼ ਦੇਖਣ ਵਾਲੀ ਹੋਊਗੀ, ਕਿਉਂਕਿ ਉਹੀ ਚੀਜ਼ਾਂ ਤੈਅ ਕਰਦੀਆਂ ਨੇ ਕਿ ਕਿੰਨਾ ਜ਼ਿਆਦਾ ਫਰਕ ਪਊਗਾ। ਜਿੱਥੇ ਸੱਤਾਧਾਰੀ ਧਿਰ ਲਗਾਤਾਰ ਅੱਗੇ ਵਧ ਰਹੀ ਸੀ, ਜਿੱਥੇ ਲੱਗ ਰਿਹਾ ਸੀ ਕਿ ਦਸ ਹਜ਼ਾਰ ਅੱਠ ਹਜ਼ਾਰ ਦਾ ਫਰਕ ਹੋ ਸਕਦਾ, ਮਾਰਜਨ ਹੋ ਸਕਦਾ, ਤੇ ਹੁਣ ਜਿਹੜਾ ਮਾਰਜਨ ਆ ਉਹ ਘਟਿਆ। ਯਾਦਵਿੰਦਰ ਜੀ, ਮਾਰਜਨ ਜਿਹੜਾ ਆਪਾਂ ਦੇਖ ਰਹੇ ਸੀ ਤਿੰਨ ਹਜ਼ਾਰ ਦੇ ਕਰੀਬ ਸੀ, ਪਰ ਪਿਛਲੇ ਜਿਹੜੇ ਦੋ ਰਾਉਂਡ ਹੋਏ ਆ, ਪੰਜਵਾਂ ਛੇਵਾਂ, ਇਹਦੇ ਵਿੱਚ ਸੱਤ ਅੱਠ ਸੌ ਵੋਟ ਦਾ ਫਰਕ ਪਿਆ, ਯਾਨੀ ਕਿ ਆਸ਼ੂ ਨੂੰ ਵੋਟ ਵੱਧ ਗਈ ਹੈ ਇਹਨਾਂ ਰਾਉਂਡ 'ਚ।
ਦੇਖੋ ਮਨਦੀਪ, ਅਸਲ 'ਚ ਹੁੰਦਾ ਕੀ ਹੈਗਾ ਕਿ ਕਿਹੜੇ ਇਲਾਕਿਆਂ 'ਚ ਕੌਣ ਬੈਠਾ ਹੈਗਾ, ਕਿਹੜੇ ਇਲਾਕਿਆਂ ਦੀ ਗਿਣਤੀ ਹੋਊਗੀ, ਕਿਹੜੇ ਇਲਾਕਿਆਂ ਦੀ ਗਿਣਤੀ ਨਹੀਂ ਆ, ਕਿੰਨਾ ਇਲਾਕਿਆਂ ਦੇ ਅੰਦਰ ਆਮ ਆਦਮੀ ਪਾਰਟੀ ਦਾ ਆਧਾਰ ਆ ਜਾਂ ਅਰੋੜਾ ਦਾ ਆਧਾਰ ਆ, ਕਿੰਨਾ ਇਲਾਕਿਆਂ ਦੇ ਅੰਦਰ ਆਸ਼ੂ ਬੈਠੇ ਨੇਗੇ। ਕਿਉਂਕਿ ਜਦੋਂ ਪਹਿਲੇ ਜਦੋਂ ਈਵੀਐਮ ਖੋਲੀਆਂ ਨੇ ਤਾਂ ਆਸ਼ੂ ਨੂੰ ਝਟਕਾ ਲੱਗਿਆ, ਕਿਉਂਕਿ ਬਾਰਾਂ ਸੌ ਦੀ ਜਿਹੜੀ ਲੀਡ ਹੈ ਉਹ ਆਸ਼ੂ ਉਮੀਦ ਨਹੀਂ ਕਰ ਰਹੇ ਸੀ, ਜਾਂ ਆਸ਼ੂ ਦੀ ਜਿਹੜੀ ਕੰਪੇਨ ਉਮੀਦ ਨਹੀਂ ਕਰ ਰਹੀ ਸੀ ਕਿ ਸਾਨੂੰ ਇੰਨਾ ਵੱਡਾ ਝਟਕਾ ਓਪਨਿੰਗ 'ਚ ਹੀ ਲੱਗ ਜਾਏਗਾ। ਕਿਉਂਕਿ ਮਨਦੀਪ, ਅਜੇ ਤੱਕ ਟੋਟਲ ਵੋਟ ਪਈ ਹੈ ਨੱਬੇ ਹਜ਼ਾਰ ਦੇ ਨੇੜੇ ਵੋਟ ਪਈ ਹੈਗੀ, ਨੱਬੇ ਹਜ਼ਾਰ ਦੇ ਮਤਲਬ ਉਨਾਸੀ ਹਜ਼ਾਰ ਵੋਟ ਪਈ ਹੈਗੀ। ਅਜੇ ਤੱਕ ਪੰਜਾਹ ਹਜ਼ਾਰ ਤੋਂ ਵੱਧ ਵੋਟਾਂ ਦੀ ਗਿਣਤੀ ਹੋਣੀ ਹੈ। ਜਿਹੜੀ ਸਭ ਤੋਂ ਵੱਡੀ ਗੱਲ ਆ, ਜਿਹੜੇ ਦੇਖ ਰਹੇ ਹੋ ਇਹ ਗੱਲ ਸਮਝਣ ਦੀ ਗੱਲ ਹੈ ਕਿ ਅਜੇ ਸਿਰਫ ਬਿਆਲੀ ਤਰਤਾਲੀ ਹਜ਼ਾਰ ਵੋਟ ਗਿਣੀ ਗਈ ਆ, ਅਜੇ ਬਹੁਤ ਵੱਡੀ ਵੋਟ ਗਿਣੀ ਜਾਣੀ ਹੈ। ਔਰ ਕਿਹੜੇ ਇਲਾਕੇ ਨੇ ਉਹ ਖਾਸ ਤੌਰ ਤੇ, ਕਿਉਂਕਿ ਮੈਂ ਕਹਿਣਾ ਕਿ ਜਿਹੜਾ ਸਲਮਜ਼ ਵਾਲਾ ਏਰੀਆ ਗਾ, ਜਿਹੜਾ ਆਊਟਰ ਦਾ ਏਰੀਆ ਗਾ, ਇੱਕ ਤਾਂ ਸ਼ਹਿਰ ਹੈ ਬਹੁਤ ਐਲੀਟ ਆ, ਜੇ ਜਿਹੜਾ ਜਿਹੜਾ ਇਲਾਕਾ ਲੁਧਿਆਣਾ ਵੈਸਟ ਤੇ ਪੰਜਾਬ ਦਾ ਸਭ ਤੋਂ ਅਮੀਰ ਇਲਾਕਾ, ਚਾਹੇ ਉਹ ਰਜਿੰਦਰ ਗੁਪਤਾ ਨੇ, ਚਾਹੇ ਓਸਵਾਲ ਨੇ, ਜਿੰਨੇ ਵੱਡੇ ਵਰਧਮਾਨ ਨੇ, ਜਿੰਨੇ ਵੱਡੇ ਬਿਜ਼ਨਸਮੈਨ ਨੇ ਪੰਜਾਬ ਦੇ ਟੌਪ ਦੇ, ਉਹ ਲੁਧਿਆਣਾ ਵੈਸਟ 'ਚ ਰਹਿੰਦੇ ਨੇ। ਉਹਨਾਂ ਦੀਆਂ ਕੋਠੀਆਂ, ਉਹਨਾਂ ਦੇ ਬੰਗਲੇ ਲੁਧਿਆਣਾ ਵੈਸਟ ਨੇ, ਉਹਨਾਂ ਦੇ ਫਾਰਮ ਹਾਊਸ ਲੁਧਿਆਣਾ ਵੈਸਟ ਦੇ ਅੰਦਰ ਨੇ। ਤਾਂ ਇਸ ਕਿਹੜੇ ਕਿਹੜੇ ਇਲਾਕੇ 'ਚ, ਕਿਉਂਕਿ ਖਾਸ ਤੌਰ ਦੇ ਉੱਤੇ ਜਿਹੜਾ ਮੈਂ ਕਹਿ ਰਿਹਾ ਹੈਗਾ ਕਿ ਉਹ ਇਲਾਕਾ ਅਜੇ ਜਿਹੜਾ ਸਲਮਜ਼ ਵਾਲਾ ਏਰੀਆ, ਜਿਹੜਾ ਆਊਟਰ ਦਾ ਏਰੀਆ ਹੈਗਾ, ਉਹ ਉਸ ਉੱਥੇ ਗਿਣਤੀ ਹੋਣੀ ਬਾਕੀ ਆ। ਹੋਰ ਕਈ ਇਲਾਕਿਆਂ ਦੇ ਅੰਦਰ ਕਿੰਨਾ ਇਲਾਕਿਆਂ 'ਚ ਗਿਣਤੀ ਹੋ ਗਈ ਮਨਦੀਪ, ਕਿੰਨਾ ਇਲਾਕਿਆਂ 'ਚ ਗਿਣਤੀ ਨਹੀਂ ਹੋਈ, ਇਹ ਬੜਾ ਇੰਪੋਰਟੈਂਟ ਆ। ਪੰਜਾਹ ਹਜ਼ਾਰ ਦੇ ਕਰੀਬ ਅਜੇ ਵੋਟਾਂ ਗਿਣਨ ਵਾਲੀਆਂ ਪਈਆਂ ਨੇ।
ਪਈਆਂ ਨੇ
ਇਹ ਮੈਨੂੰ ਲੱਗਦਾ ਅਠਾਸੀ ਹਜ਼ਾਰ ਵੋਟ ਪਈ ਸੀ, ਅਠਾਸੀ ਉਨਾਨਵੇਂ ਹਜ਼ਾਰ, ਨੱਬੇ ਹਜ਼ਾਰ ਹੀ ਮੰਨ ਕੇ ਚੱਲੋ ਤੁਸੀਂ, ਤਾਂ ਅਜੇ ਚਾਲੀ ਬਿਆਲੀ ਹਜ਼ਾਰ ਵੋਟਾਂ ਦੀ ਗਿਣਤੀ ਹੋਈ ਹੈ।
ਨੱਬੇ ਹਜ਼ਾਰ ਦੇ ਕਰੀਬ।
ਬੜੇ ਵੱਡੇ ਪੱਧਰ ਦੇ ਉੱਤੇ ਅਜੇ ਵੋਟਾਂ ਦੀ ਗਿਣਤੀ ਪਈ ਹੈ। ਹੁਣ ਮਸਲਾ ਕੀ ਹੈਗਾ? ਮਸਲਾ ਇਹ ਹੈ ਜਿਹੜਾ ਕੰਬੀਨੇਸ਼ਨ ਹੁੰਦੇ ਨੇ ਇਲੈਕਸ਼ਨ ਦੇ ਅੰਦਰ, ਕਾਸਟ ਕੰਬੀਨੇਸ਼ਨ ਹੁੰਦੇ ਨੇ, ਰਿਲੀਜੀਅਸ ਕੰਬੀਨੇਸ਼ਨ ਹੁੰਦੇ ਨੇ, ਜਾਂ ਫਿਰ ਉਹ ਕੰਬੀਨੇਸ਼ਨ ਹੁੰਦਾ ਜਿੱਥੇ ਕੋਈ ਵੋਟ ਨੂੰ ਪ੍ਰਭਾਵਿਤ ਕੀਤਾ ਜਾ ਸਕਦਾ ਵੱਖ-ਵੱਖ ਤਰੀਕਿਆਂ ਨਾਲ। ਪੋਲੀਟੀਸ਼ੀਅਨ ਪੈਸਿਆਂ ਨਾਲ ਵੀ ਪ੍ਰਭਾਵਿਤ ਕਰਦੇ ਨੇ, ਪਾਵਰ ਨਾਲ ਵੀ ਪ੍ਰਭਾਵਿਤ ਕਰਦੇ ਨੇ, ਰਿਲੇਸ਼ਨਸ ਨਾਲ ਪ੍ਰਭਾਵਿਤ ਕਰਦੇ ਨੇ। ਸੱਤਾ ਦੇ ਅੰਦਰ ਆਮ ਤੌਰ ਦੇ ਉੱਤੇ ਜਿਹੜਾ ਚੋਣ ਤੰਤਰ ਆ ਉਹਦੇ 'ਚ ਹੁੰਦਾ ਹੈਗਾ ਇੱਕ ਲੋਕਤੰਤਰ, ਅਸੀਂ ਸ਼ਬਦ ਦਿੱਤਾ ਚੋਣ ਤੰਤਰ। ਲੋਕਤੰਤਰ ਤੋਂ ਅਸੀਂ ਚੋਣ ਤੰਤਰ ਕਿਉਂ ਬਣਾਇਆ? ਕਿਉਂਕਿ ਲੋਕਤੰਤਰ ਦਾ ਮੀਨਿੰਗ ਚੋਣਾਂ ਵਾਲੇ ਦਿਨ ਚੋਣ ਤੰਤਰ ਹੋ ਜਾਂਦਾ, ਔਰ ਚੋਣ ਤੰਤਰ ਹੀ ਲੋਕਤੰਤਰ ਨੂੰ ਡਰਾਈਵ ਕਰਦਾ। ਹਾਲਾਂਕਿ ਤਰਾਸਦੀ ਹੈ, ਐ ਹੋਣਾ ਨਹੀਂ ਚਾਹੀਦਾ ਕਿ ਚੋਣਾਂ ਹੀ ਲੋਕਤੰਤਰ ਆ। ਚੋਣਾਂ ਲੋਕਤੰਤਰ ਨਹੀਂ ਹੁੰਦੀਆਂ ਜਾਂ ਲੋਕਤੰਤਰ ਦੇ ਅੰਦਰ ਜਾਂ ਰਾਜਨੀਤੀ ਸਿਰਫ ਇਲੈਕਟਰਲ ਪੋਲਿਟਿਕਸ ਨਹੀਂ ਹੁੰਦੀ ਕਿ ਸਿਰਫ ਚੋਣਾਂ ਦੀ ਰਾਜਨੀਤੀ ਹੈ। ਚੋਣਾਂ ਤੋਂ ਬਿਨਾਂ ਵੀ ਸਮਾਜ ਦੇ ਅੰਦਰ ਵੱਖ-ਵੱਖ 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 ਜਿਹੜੇ ਜੇ ਸਾਡਾ ਕਨਸਟੀਟਿਊਸ਼ਨ ਅਸੀਂ ਪੜ੍ਹਦੇ ਹਾਂ, ਜਦੋਂ ਅਸੀਂ ਸੰਵਿਧਾਨ ਨੂੰ ਪੜ੍ਹਦੇ ਹਾਂ, ਸੰਵਿਧਾਨ ਦੇ ਅੰਦਰ ਬਹੁਤ ਸਾਰੀਆਂ ਉਹ ਗੱਲਾਂ ਨੇ ਜਿਹੜੀਆਂ ਚੋਣਾਂ ਤੋਂ ਬਾਹਰ ਨੇ ਕਿ ਸਾਡੀ ਡੈਮੋਕ੍ਰੇਸੀ ਰਿਚ ਕਿਵੇਂ ਹੋਏਗੀ, ਕਿਵੇਂ ਇਵੋਲਵ ਹੋਏਗੀ, ਕਿਵੇਂ ਉਹਦੇ ਅੰਦਰ ਵੱਖ-ਵੱਖ ਤਰ੍ਹਾਂ ਦੀ ਰਿਚਨੈਸ ਲਿਆਂਦੀ ਜਾ ਸਕਦੀ ਹੈ, ਕਿਵੇਂ ਉਹਨੂੰ ਹੋਰ ਰਿਚ ਕੀਤਾ ਜਾ ਸਕਦਾ। ਚੋਣਾਂ ਨੇ ਸਾਡੇ ਲੋਕਤੰਤਰ ਨੂੰ ਡੀਗ੍ਰੇਡ ਵੀ ਕੀਤਾ। ਇਹ ਚੰਗੀ ਗੱਲ ਆ, ਚੋਣ ਬਹੁਤ ਵਧੀਆ ਗੱਲ ਆ, ਤਾਨਾਸ਼ਾਹੀ ਚੋਣਾਂ ਨਹੀਂ ਹੁੰਦੀਆਂ ਹੈਗੀਆਂ, ਲੋਕਤੰਤਰ 'ਚ ਹੀ ਹੁੰਦੀਆਂ ਨੇ। ਪਰ ਚੋਣ ਤੰਤਰ 'ਚ ਜਿਸ ਤਰ੍ਹਾਂ ਦਾ ਪੈਸਾ ਆਇਆ, ਜਿਸ ਤਰ੍ਹਾਂ 'ਚ money, muscle power, T N Seshan ਬਹੁਤ ਵੱਡੇ ਚੋਣ ਅਧਿਕਾਰੀ ਹੁੰਦੇ ਸੀ, ਉਹਨਾਂ ਨੇ ਕਿਹਾ ਸੀਗਾ ਕਿ ਮਨੀ ਤੇ ਮਸਲ ਦੀ ਗੇਮ ਚੱਲ ਪਈ ਹੈ, ਮਨੀ ਪਾਵਰ ਤੇ ਮਸਲ ਪਾਵਰ ਪ੍ਰਭਾਵਿਤ ਕਰਦੀ ਹੈ। ਪਰ ਕਿੰਨਾ ਇਲਾਕਿਆਂ 'ਚ ਅਸੀਂ ਜਿਹੜੀ ਗੱਲ ਤੁਹਾਨੂੰ ਕਹਿ ਰਹੇ ਹਾਂ ਕਿ ਕਿੰਨਾ ਇਲਾਕਿਆਂ 'ਚ ਕੀ ਹੋਏਗਾ ਅੱਗੇ, ਪੰਜਾਹ ਹਜ਼ਾਰ ਵੋਟਾਂ ਦੀ ਗਿਣਤੀ ਮਨਦੀਪ ਪਈ ਹੈ।
ਹੂੰ ਪਰ ਬੀਜੇਪੀ ਦੀ ਵੀ ਜ਼ਰੂਰ ਗੱਲ ਕਰੀਏ ਯਾਦਵਿੰਦਰ ਜੀ। ਦੇਖੋ, ਬੀਜੇਪੀ ਪਹਿਲਾਂ ਤੀਜੇ ਨੰਬਰ ਤੇ ਸੀ, ਪਰ ਇੱਕ ਰਾਊਂਡ ਦੇ ਵਿੱਚ ਜੀਵਨ ਗੁਪਤਾ ਦੂਜੇ ਨੰਬਰ ਤੇ ਚਲੇ ਜਾਂਦੇ ਆ ਔਰ ਅਰਬਨ ਜਿਹੜੀ ਪੋਪੂਲੇਸ਼ਨ ਕਿਹਾ ਜਾਂਦਾ ਕਿ ਅਰਬਨ ਜਿਹੜਾ ਵੋਟ ਬੈਂਕ ਹੈ ਉਹ ਬੀਜੇਪੀ ਦੇ ਵੱਲ ਝੁਕ ਰਿਹਾ, ਪਿਛਲੀਆਂ ਆਪਾਂ ਇਲੈਕਸ਼ਨ ਦੇਖੀਆਂ।
ਇਹ ਇਹ ਕਹਿ ਵੀ ਜਾਂਦਾ, ਹਾਲਾਂਕਿ ਕੈਂਡੀਡੇਟ, ਜੇ ਮੈਂ ਕਾਸਟ ਦੀ ਗੱਲ ਕਰਾਂ, ਆਸ਼ੂ ਬ੍ਰਾਹਮਣ ਕੈਂਡੀਡੇਟ ਨੇ, ਗੁਪਤਾ ਬਣੀਆ ਕੈਂਡੀਡੇਟ ਨੇ, ਤੇ ਬੀਜੇਪੀ ਨੂੰ ਆਮ ਤੌਰ ਦੇ ਉੱਤੇ ਕਿਹਾ ਜਾਂਦਾ ਕਿ ਬਣੀਆ ਤੇ ਅਪਰ ਕਾਸਟ ਦੀ ਪਾਰਟੀ ਇਹਨਾਂ ਨੂੰ ਕਿਹਾ ਜਾਂਦਾ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਵੀ, ਕਿ ਬਾਕੀ ਵਰਗ ਮਿਨੋਰਟੀਆਂ ਹੋਰ ਇਹਨਾਂ ਤੋਂ ਦੂਰ ਜਾਂਦੇ ਨੇ।
ਹੂੰ
ਇਹ ਇਹਨਾਂ ਦਾ ਕੋਰ ਹੈ।
ਹੂੰ
ਹਰ ਹਰ ਪਾਰਟੀ ਦੀ, ਹਰ ਆਰਗੇਨਾਈਜੇਸ਼ਨ ਦੀ ਇੱਕ ਸਟਰੈਂਥ ਹੁੰਦੀ ਹੈ ਕਿ ਤੁਹਾਡੀ ਤਾਕਤ ਕੀ ਹੈਗੀ, ਤੁਹਾਡੀ ਤਾਕਤ ਕੀ ਹੈ ਕਿਸੇ ਪੱਕੇ ਵੋਟ ਬੈਂਕ ਦਾ। ਜਿਵੇਂ ਅਕਾਲੀ ਦਲ ਦੇ ਨਾਲ ਸਿੱਖ ਵੋਟ ਬੈਂਕ ਜੁੜਿਆ ਹੋਇਆ, ਪੰਥਕ ਵੋਟ ਬੈਂਕ ਬੜਾ ਲੰਬਾ ਸਮਾਂ ਰਿਹਾ, ਹੁਣ ਹਿੱਲਿਆ, ਹੁਣ ਹਿੱਲ ਕੇ ਉਹ ਆਮ ਆਦਮੀ ਪਾਰਟੀ ਕੋਲ ਗਿਆ।
ਹੂੰ
ਦੋ ਹਜ਼ਾਰ ਬਾਈ ਦੇ ਅੰਦਰ ਅਸੀਂ ਦੇਖਿਆ ਕਿ ਸਾਰਾ ਅਕਾਲੀ ਦਲ ਦਾ ਵੋਟ ਬੈਂਕ ਚਲਾ ਗਿਆ ਆਮ ਆਦਮੀ ਪਾਰਟੀ ਦੇ ਕੋਲ।
ਬਾਈ ਚ
ਤਾਂ ਇਹ ਜਿਹੜਾ ਕੋਰ ਵੋਟ ਬੈਂਕ ਆਗਾ, ਜਿੱਥੇ ਜਿੱਥੇ ਉਹਦੀ ਸਟਰੋਂਗ ਹੋਲਡ ਸੀਗਾ, ਉੱਥੋਂ ਆਸ਼ੂ, ਉੱਥੋਂ ਸੌਰੀ ਗੁਪਤਾ ਵਧੇ। ਪਰ ਮੈਂ ਇਹਦੀ ਗੱਲ ਕਰਨਾ ਕੰਬੀਨੇਸ਼ਨ ਦੀ ਕਿ ਜਿੰਨਾ ਜਿੰਨਾ ਕਾਸਟਾਂ ਦੀ ਔਰ ਖਾਸ ਤੌਰ ਦੇ ਉੱਤੇ ਉਹ ਇਲਾਕਿਆਂ ਦੀ ਜਿੰਨਾ ਇਲਾਕਿਆਂ ਦੇ ਅੰਦਰ ਵੋਟ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਜਾਂਦਾ, ਉਹਦੇ ਰਿਜ਼ਲਟ ਅਜੇ ਆਉਣੇ ਬਾਕੀ ਨੇ, ਉਹਦੇ ਰਿਜ਼ਲਟ ਅਜੇ ਗਿਣਤੀ ਨਹੀਂ ਹੋਈ ਉਹਨਾਂ ਇਲਾਕਿਆਂ ਦੀ। ਜਿਹੜੇ ਮੈਂ ਇਲਾਕੇ ਕਹਿ ਰਿਹਾ, ਉਹਨਾਂ ਇਲਾਕਿਆਂ ਦੀ ਗਿਣਤੀ ਹੋਣੀ ਆ। ਹੁਣ ਉਹ ਕਿਹਦੇ ਪੱਖ 'ਚ ਜਾਂਦੇ ਨੇ? ਖਾਸ ਤੌਰ ਦੇ ਉੱਤੇ ਜਦੋਂ ਹਿੰਦੂ ਦੀ ਗੱਲ ਆਉਂਦੀ ਹੈ, ਹਿੰਦੂਤਵ ਦੀ ਗੱਲ ਆਉਂਦੀ ਹੈ, ਬੀਜੇਪੀ ਹਿੰਦੂਤਵ ਦੀ ਪੋਲਿਟਿਕਸ ਠੋਕ ਕੇ ਕਰਦੀ ਹੈ, ਪੀਐਮ ਮੋਦੀ ਠੋਕ ਕੇ ਕਰਦੇ ਆ, ਰਾਮ ਮੰਦਿਰ ਦੀ ਪੋਲਿਟਿਕਸ ਹੋਵੇ, ਹੋਰ ਹੋਵੇ, ਉਹਨਾਂ ਨੇ ਬੜੀ ਠੋਕ ਕੇ ਕੀਤੀ ਹੈਗੀ। ਤਾਂ ਸ਼ਹਿਰ ਦਾ ਜਿਹੜਾ ਅਪਰ ਕਾਸਟ ਆ, ਬਣੀਆ ਬ੍ਰਾਹਮਣ ਮੈਂ ਕਹੂੰਗਾ ਖਾਸ ਤੌਰ ਦੇ ਉੱਤੇ ਜਿਹੜਾ ਅਪਰ ਕਾਸਟ ਹੈਗਾ, ਉਹ ਕਿੱਧਰ ਨੂੰ ਪੋਲਰਾਈਜ਼ ਹੁੰਦਾਗਾ? ਕਿਉਂਕਿ ਇਹ ਨਹੀਂਗਾ ਕਿ ਦੂਜ ਇਹ ਇਹ ਕੋਈ ਮੈਂ ਇਹਦਾ ਮਤਲਬ ਇਹ ਨਹੀਂ ਹੁੰਦਾਗਾ ਕਿ ਕੋਈ ਵੀ ਜਿਹੜਾ ਕਿਸੇ ਕਾਸਟ ਨਾਲ ਜੁੜਿਆ ਬੰਨਿਆ ਹੋਇਆਗਾ ਕਿਸੇ ਇੱਕ ਪਾਰਟੀ ਲਈ ਜਾਂ ਇੱਕ ਬੰਦੇ ਲਈ ਆਪਦੀ ਕਾਸਟ ਨੂੰ ਹੀ ਵੋਟ ਦਿੰਦਾ, ਮੈਂ ਇਹ ਨਹੀਂ ਕਹਿ ਰਿਹਾ। ਪਰ ਇੱਕ ਤਰੀਕਾ ਚੋਣਾਂ ਦੇ ਅੰਦਰ ਇਸ ਦੇਸ਼ ਦੀ ਹਿਸਟਰੀ ਆ, ਇਸ ਦੇਸ਼ ਦੀ ਇੱਕ ਪੋਲੀਟੀਕਲ ਹਿਸਟਰੀ ਆ, ਜਿਹਦੇ ਚ ਕਾਸਟ ਤੇ ਰਿਲੀਜਨ ਦਾ ਕੰਬੀਨੇਸ਼ਨ ਜਾਂ ਕਾਕਟੇਲ ਕਹੂੰਗਾ ਮੈਂ ਬਣਦਾ ਰਿਹਾ। ਆਪਾਂ ਬਿਹਾਰ 'ਚ ਦੇਖਦੇ ਰਹੇ ਹਾਂ ਯਾਦਵਾਂ ਦੀ ਰਾਜਨੀਤੀ, ਮੁਸਲਿਮ ਯਾਦਵ ਐਮ ਵਾਈ ਪੋਲਿਟਿਕਸ ਕਹੀ ਜਾਂਦੀ ਹੈਗੀ ਬਿਹਾਰ ਤੇ ਉੱਤਰ ਪ੍ਰਦੇਸ਼ ਦੀ, ਮੁਸਲਿਮ ਯਾਦਵ। ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਗੁਜਰਾਤ ਦੇ ਅੰਦਰ ਪਟੇਲਾਂ ਦੀ ਪੋਲਿਟਿਕਸ, ਇਸ ਤਰ੍ਹਾਂ ਮਹਾਰਾਸ਼ਟਰ ਦੇ ਅੰਦਰ ਮਰਾਠਿਆਂ ਦੀ ਪੋਲਿਟਿਕਸ ਆ ਗਈ, ਇਸੇ ਤਰ੍ਹਾਂ ਹਰਿਆਣਾ ਦੇ ਅੰਦਰ ਜਾਟਾਂ ਦੀ ਪੋਲਿਟਿਕਸ ਹੁੰਦੀ ਸੀ, ਜਿਹਨੂੰ ਬੀਜੇਪੀ ਨੇ ਨਾਨ ਜਾਟ ਪੋਲਿਟਿਕਸ ਕਰਕੇ ਡੀਰੇਲ ਕੀਤਾ। ਤਾਂ ਉਹ ਕੰਬੀਨੇਸ਼ਨ ਨੇ ਜਿਹੜੇ ਮੈਂ ਕਹਿ ਰਿਹਾ ਕਿ ਅਜੇ ਪੰਜਾਹ ਹਜ਼ਾਰ ਤੋਂ ਵੱਧ ਵੋਟਾਂ ਦੀ ਗਿਣਤੀ ਪਈ ਹੈਗੀ। ਪੰਜਾਹ ਹਜ਼ਾਰ ਤੋਂ ਜ਼ਿਆਦਾ ਵੋਟਾਂ ਦੀ ਗਿਣਤੀ 'ਚ ਕੌਣ ਕਿਹਦੇ ਪੱਖ ਜਾਂਦਾ, ਕਿਉਂਕਿ ਮਾਰਜਨ ਬਹੁਤ ਥੋੜਾ ਗਾ, ਮਾਰਜਨ ਬਹੁਤ ਥੋੜਾ ਔਰ ਘਟਿਆ ਮਾਰਜਨ।
ਤਾਂ ਹਾਲਾਂਕਿ ਅਰੋੜਾ ਨੇ ਆਪਣੇ ਲੈਵਲ ਦੇ ਉੱਤੇ ਬਹੁਤ ਜ਼ੋਰ ਲਾਇਆ, ਮੈਨੂੰ ਲੱਗਦਾ ਅਗਰ ਸਭ ਤੋਂ ਜ਼ਿਆਦਾ ਕਿਸੇ ਨੂੰ ਕੰਪੇਨ ਕਰਨ ਦਾ ਮੌਕਾ ਮਿਲਿਆ ਉਹ ਅਰੋੜਾ ਨੂੰ ਹੀ ਮਿਲਿਆ, ਕਿਉਂਕਿ ਉਹ ਤਾਂ ਪਹਿਲਾਂ ਹੀ ਆ ਗਏ ਸੀ ਮੈਦਾਨ 'ਚ, ਆਪਾਂ ਨੂੰ ਪਤਾ ਪੰਜ ਮਹੀਨੇ ਪਹਿਲਾਂ ਆ ਗਏ ਸੀ।
ਅਰੋੜਾ। ਬਹੁਤ ਟਾਈਮ ਪਹਿਲਾਂ।
ਫਿਰ ਆਸ਼ੂ ਆਏ, ਫਿਰ ਆਏ ਆਪਣਾ ਜੀਵਨ ਗੁਪਤਾ ਨੂੰ ਸਭ ਤੋਂ ਵੱਧ ਘੱਟ ਟਾਈਮ ਮਿਲਿਆ, ਕਿਉਂਕਿ ਬੀਜੇਪੀ ਤੇ ਆਰਐਸਐਸ ਦਾ ਜਿਹੜਾ ਮੈਂ ਕਹਿੰਦਾ, ਆਰਐਸਐਸ ਉੱਨੀ ਸੌ ਪੱਚੀ 'ਚ ਬਣੀ ਸੀ, ਆਰਐਸਐਸ ਸੌ ਸਾਲ ਪੁਰਾਣੀ ਜਥੇਬੰਦੀ ਹੈਗੀ।
ਹੂੰ ਜੀਵਨ ਗੁਪਤਾ।
ਆਰਐਸਐਸ ਦਾ ਪੰਜਾਬ 'ਚ ਕੁਝ ਨਹੀਂ ਸੀ ਹੈਗਾ, ਪੰਜਾਬ 'ਚ ਹੁੰਦਾ ਸੀ ਆਰੀਆ ਸਮਾਜ। ਆਰਐਸਐਸ ਜਿਹੜੀ ਬਣੀ ਪੰਜਾਬ 'ਚੋਂ, ਆਰੀਆ ਸਮਾਜ ਹੀ ਆਰਐਸਐਸ ਹੋ ਗਿਆ, ਯਾਨੀ ਆਰੀਆ ਸਮਾਜ ਸੀ, ਆਰੀਆ ਸਮਾਜ ਦਾ ਬਹੁਤ ਵੱਡਾ ਬੇਸ ਸੀ ਹਰਿਆਣਾ ਤੇ ਪੰਜਾਬ 'ਚ। ਆਰੀਆ ਸਮਾਜ ਦਾ ਮਤਲਬ ਇਹ ਹੈ ਕਿ ਆਰੀਆ ਸਮਾਜ ਕਰਮਕਾਂਡਾਂ ਨੂੰ ਨਹੀਂ ਮੰਨਦਾ, ਉਹ ਮੰਦਿਰ ਵੀ ਨਹੀਂ ਜਾਂਦੇ, ਮਤਲਬ ਉਹ ਉਸ ਤਰ੍ਹਾਂ ਦੀਆਂ ਜਿਹੜੇ ਹਿੰਦੂਇਜ਼ਮ ਦੇ ਅੰਦਰ ਬਹੁਤ ਸਾਰੀਆਂ ਕਰਮਕਾਂਡ ਨੇ ਹੋਰ ਨੇ, ਆਰੀਆ ਸਮਾਜ ਨੂੰ ਨਹੀਂ ਮੰਨਦੇ, ਆਪਣੇ ਆਪ ਨੂੰ ਹਿੰਦੂ ਕਹਿੰਦੇ ਨੇ, ਪਰ ਉਹ ਕਹਿੰਦੇ ਅਸੀਂ ਇੱਕ ਸ਼ੁੱਧ ਹਿੰਦੂ ਹਾਂ, ਅਸੀਂ ਇੱਕ ਸੁਧਾਰ ਲਹਿਰ ਦੇ ਹਿੰਦੂ ਹਾਂ, ਜੋ ਹਿੰਦੂਇਜ਼ਮ 'ਚ ਕਮੀਆਂ ਨੇ ਅਸੀਂ ਉਹਨਾਂ ਨੂੰ ਨਹੀਂ ਮੰਨਦੇ। ਉਹ ਪੰਜਾਬ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ, ਖਾਸ ਤੌਰ ਤੇ ਹਰਿਆਣਾ ਦੇ ਅੰਦਰ ਦਇਆਨੰਦ ਸਰਸਵਤੀ ਆਏ ਇੱਥੇ ਅਠਾਰਵੀਂ ਅਠਾਰਾਂ ਸੌ ਦੇ ਅੰਦਰ। ਦਇਆਨੰਦ ਸਰਸਵਤੀ ਨੇ ਆ ਕੇ ਇੱਥੇ ਇੱਕ ਪੂਰੀ ਪੋਲਿਟਿਕਸ, ਇੱਕ ਪੂਰੀ ਧਰਮ ਖੜਾ ਕੀਤਾ ਜਿਹਦਾ ਨਾਂ ਸੀ ਆਰੀਆ ਸਮਾਜ। ਉਹ ਆਰੀਆ ਸਮਾਜ ਹੀ ਆਰਐਸਐਸ ਬਣਿਆ। ਉਹੀ ਸ਼ਹਿਰਾਂ ਦੇ ਅੰਦਰ ਅਸੀਂ ਦੇਖ ਰਹੇ ਹਾਂ ਜਿਹੜੀ ਲੁਧਿਆਣੇ ਜਿਹੜੀ ਵੋਟ ਪੈ ਰਹੀ ਹੈ, ਸਭ ਤੋਂ ਲੇਟ ਆਏ ਜੀਵਨ ਗੁਪਤਾ, ਪਰ ਉਹ ਵੋਟ ਜਿਹੜੀ ਪੱਕੀ ਹੈ, ਜਿਹੜੀ ਘੱਟੋ ਘੱਟ ਮੈਂ ਕਹਾਂ ਇੱਕ ਸਦੀ ਦੀ ਵੋਟ ਆ, ਇੱਕ ਸਦੀ ਹੋ ਗਈ ਉਸ ਗੱਲ ਨੂੰ, ਇੱਕ ਸਦੀ ਤੋਂ ਆਰੀਆ ਸਮਾਜ ਨਾਲ ਜੁੜੇ, ਫਿਰ ਆਰਐਸਐਸ ਨਾਲ ਜੁੜੇ। ਆਰੀਆ ਸਮਾਜ ਦਾ ਸਟੈਂਡ ਜਿਹੜਾ ਪੰਜਾਬ ਦੇ ਅੰਦਰ ਹਿੰਦੀ ਵਾਲਾ ਸਟੈਂਡ ਹੈਗਾ ਕਿ ਪੰਜਾਬ ਦੇ ਹਿੰਦੂ ਆਪਣੀ ਲੈਂਗੁਏਜ ਹਿੰਦੀ ਲਿਖਾਓ, ਇਹ ਆਰੀਆ ਸਮਾਜ ਦਾ ਸਟੈਂਡ ਸੀ, ਆਰਐਸਐਸ ਦਾ ਨਹੀਂ ਸੀ। ਆਰਐਸਐਸ ਦੇ ਗੁਰੂ ਗੋਲਵਲਕਰ ਇੱਥੇ ਆਏ ਜਲੰਧਰ ਦੇ ਅੰਦਰ, ਉਹਨਾਂ ਨੇ ਪ੍ਰੈਸ ਕਾਨਫਰੰਸ ਸੀ, ਉਹਨਾਂ ਨੇ ਕਿਹਾ ਕਿ ਨਹੀਂ, ਪੰਜਾਬ ਦੇ ਹਿੰਦੂ ਆਪਦੀ ਲੈਂਗੁਏਜ ਪੰਜਾਬੀ ਲਿਖਾਉਣ। ਇਹ ਉਹ ਦੌਰ ਦੀ ਪੋਲਿਟਿਕਸ ਆ, ਭਾਸ਼ਾ ਦੇ ਨਾਂ ਤੇ ਬਹੁਤ ਵੱਡੀ ਪੋਲਿਟਿਕਸ ਪੰਜਾਬ ਦੇ ਅੰਦਰ ਹੋਈ ਉਹ, ਕਿਉਂਕਿ ਸੂਬਾ ਭਾਸ਼ਾ ਦੇ ਨਾਂ ਤੇ ਬਣਿਆ, ਪੰਜਾਬ ਭਾਸ਼ਾ ਦੇ ਨਾਂ ਦੇ ਉੱਤੇ ਬਣਿਆ, ਜਾਂ ਦੇਸ਼ ਦੇ ਸੂਬੇ ਹੀ ਭਾਸ਼ਾ ਦੇ ਨਾਂ ਦੇ ਉੱਤੇ ਬਣੇ। ਤਾਂ ਉਹ ਜਿਹੜੇ ਮੈਂ ਕਹਿੰਦਾ ਕੰਬੀਨੇਸ਼ਨ ਨੇ, ਲੁਧਿਆਣਾ 'ਚ ਪੰਜਾਹ ਹਜ਼ਾਰ ਵੋਟਾਂ ਦੀ ਗਿਣਤੀ ਮਨਦੀਪ ਪਈ ਹੈ, ਜਿਹੜੇ ਉਹ ਕੰਬੀਨੇਸ਼ਨ ਨੇਗੇ ਉਹ ਅਜੇ ਦੇਖੇ ਜਾਣਗੇ ਕਿ ਕਿਹੜੇ ਇਲਾਕੇ 'ਚ ਕਿਹਨੂੰ ਰਿਸਪੌਂਸ ਕਰਦਾ ਅਪਰ ਕਾਸਟ ਹਿੰਦੂ, ਕਿਹਨੂੰ ਰਿਸਪੌਂਸ ਕਰਦਾ ਜਿਹੜਾ ਬਸਤੀਆਂ 'ਚ ਬੈਠਾ ਦਲਿਤ ਭਾਈਚਾਰਾ ਜਾਂ ਉੱਥੋਂ ਦੀਆਂ ਹੋਰ ਕਾਸਟਾਂ ਨੇ।
ਪਰ ਇਸ ਲੀਡ ਹੂੰ
ਅਜੇ ਉਹਨਾਂ ਦੀ ਗਿਣਤੀ ਹੋਣੀ ਆ ਪੰਜਾਹ ਹਜ਼ਾਰ ਵੋਟਾਂ ਦੀ, ਉਹ ਕਿਹਦੇ ਪੱਖ 'ਚ ਜਾਂਦੀਆਂ ਨੇ, ਕਿਹਦੇ ਵਿਰੋਧ ਜਾਂਦੀਆਂ ਨੇ, ਕਿਹੜੀ ਕੈਲਕੂਲੇਸ਼ਨ ਕਿਹਦੇ ਫਿੱਟ ਬੈਠਦੀ ਹੈ, ਇਸ ਚੋਣ ਦੇ ਨਤੀਜੇ ਨੂੰ ਡਿਸਾਈਡ ਕਰਨਗੇ। ਨਹੀਂ ਤਾਂ ਜੇ ਵੱਡੀ ਲੀਡ ਹੋ ਜਾਂਦੀ ਦਸ ਹਜ਼ਾਰ ਦੀ ਤਾਂ ਸ਼ਾਇਦ ਆਪਾਂ ਇਹ ਡਿਸਕਸ਼ਨ ਨਾ ਕਰ ਰਹੇ ਹੁੰਦੇ।
ਇਹ ਲੀਡ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਲਗਾਤਾਰ ਸੱਤਾਧਾਰੀ ਧਿਰ ਨੂੰ ਇਹ ਹੁੰਦਾ ਹੈ ਕਿ ਜਦੋਂ ਜ਼ਿਮਨੀ ਚੋਣ ਹੈ ਤਾਂ ਲੀਡ ਬਹੁਤ ਵੱਡੀ ਹੋਣੀ ਚਾਹੀਦੀ ਹੈ, ਮਾਰਜਨ ਵੱਡਾ ਹੋਣਾ ਚਾਹੀਦਾ।
ਦੇਖੋ ਮਨਦੀਪ, ਅਸਲ 'ਚ ਹੁੰਦਾ ਕੀ ਹੈਗਾ ਕਿ ਕਿਹੜੇ ਇਲਾਕਿਆਂ 'ਚ ਕੌਣ ਬੈਠਾ ਹੈਗਾ, ਕਿਹੜੇ ਇਲਾਕਿਆਂ ਦੀ ਗਿਣਤੀ ਹੋਊਗੀ, ਕਿਹੜੇ ਇਲਾਕਿਆਂ ਦੀ ਗਿਣਤੀ ਨਹੀਂ ਆ, ਕਿੰਨਾ ਇਲਾਕਿਆਂ ਦੇ ਅੰਦਰ ਆਮ ਆਦਮੀ ਪਾਰਟੀ ਦਾ ਆਧਾਰ ਆ ਜਾਂ ਅਰੋੜਾ ਦਾ ਆਧਾਰ ਆ, ਕਿੰਨਾ ਇਲਾਕਿਆਂ ਦੇ ਅੰਦਰ ਆਸ਼ੂ ਬੈਠੇ ਨੇਗੇ। ਕਿਉਂਕਿ ਜਦੋਂ ਪਹਿਲੇ ਜਦੋਂ ਈਵੀਐਮ ਖੋਲੀਆਂ ਨੇ ਤਾਂ ਆਸ਼ੂ ਨੂੰ ਝਟਕਾ ਲੱਗਿਆ, ਕਿਉਂਕਿ ਬਾਰਾਂ ਸੌ ਦੀ ਜਿਹੜੀ ਲੀਡ ਹੈ ਉਹ ਆਸ਼ੂ ਉਮੀਦ ਨਹੀਂ ਕਰ ਰਹੇ ਸੀ, ਜਾਂ ਆਸ਼ੂ ਦੀ ਜਿਹੜੀ ਕੰਪੇਨ ਉਮੀਦ ਨਹੀਂ ਕਰ ਰਹੀ ਸੀ ਕਿ ਸਾਨੂੰ ਇੰਨਾ ਵੱਡਾ ਝਟਕਾ ਓਪਨਿੰਗ 'ਚ ਹੀ ਲੱਗ ਜਾਏਗਾ। ਕਿਉਂਕਿ ਮਨਦੀਪ ਅਜੇ ਤੱਕ ਟੋਟਲ ਵੋਟ ਪਈ ਹੈ ਨੱਬੇ ਹਜ਼ਾਰ ਦੇ ਨੇੜੇ ਵੋਟ ਪਈ ਹੈਗੀ, ਨੱਬੇ ਹਜ਼ਾਰ ਦੇ ਮਤਲਬ ਉਨਾਸੀ ਹਜ਼ਾਰ ਵੋਟ ਪਈ ਹੈਗੀ। ਅਜੇ ਤੱਕ ਪੰਜਾਹ ਹਜ਼ਾਰ ਤੋਂ ਵੱਧ ਵੋਟਾਂ ਦੀ ਗਿਣਤੀ ਹੋਣੀ ਹੈ।
ਜਿਹੜੀ ਸਭ ਤੋਂ ਵੱਡੀ ਗੱਲ ਆ, ਜਿਹੜੇ ਦੇਖ ਰਹੇ ਹੋ, ਇਹ ਗੱਲ ਸਮਝਣ ਦੀ ਗੱਲ ਹੈ ਕਿ ਅਜੇ ਸਿਰਫ ਬਿਆਲੀ ਤਰਤਾਲੀ ਹਜ਼ਾਰ ਵੋਟ ਗਿਣੀ ਗਈ ਆ, ਅਜੇ ਬਹੁਤ ਵੱਡੀ ਵੋਟ ਗਿਣੀ ਜਾਣੀ ਆ। ਔਰ ਕਿਹੜੇ ਇਲਾਕੇ ਨੇ ਉਹ ਖਾਸ ਤੌਰ ਤੇ, ਕਿਉਂਕਿ ਮੈਂ ਕਹਿਣਾ ਕਿ ਜਿਹੜਾ ਸਲਮਸ ਵਾਲਾ ਏਰੀਆ ਗਾ, ਜਿਹੜਾ ਆਊਟਰ ਦਾ ਏਰੀਆ ਗਾ, ਇੱਕ ਤਾਂ ਸ਼ਹਿਰ ਹੈ ਬਹੁਤ ਐਲੀਟ ਆ, ਜੇ ਜਿਹੜਾ ਜਿਹੜਾ ਇਲਾਕਾ ਲੁਧਿਆਣਾ ਵੈਸਟ ਹੈ ਪੰਜਾਬ ਦਾ ਸਭ ਤੋਂ ਅਮੀਰ ਇਲਾਕਾ, ਚਾਹੇ ਉਹ ਰਜਿੰਦਰ ਗੁਪਤਾ ਨੇ, ਚਾਹੇ ਓਸਵਾਲ ਨੇ, ਜਿੰਨੇ ਵੱਡੇ ਵਰਧਮਾਨ ਨੇ, ਜਿੰਨੇ ਵੱਡੇ ਬਿਜ਼ਨਸਮੈਨ ਨੇ ਪੰਜਾਬ ਦੇ ਟੌਪ ਦੇ, ਉਹ ਲੁਧਿਆਣਾ ਵੈਸਟ 'ਚ ਰਹਿੰਦੇ ਨੇ। ਉਹਨਾਂ ਦੀਆਂ ਕੋਠੀਆਂ, ਉਹਨਾਂ ਦੇ ਬੰਗਲੇ ਲੁਧਿਆਣਾ ਵੈਸਟ ਨੇ, ਉਹਨਾਂ ਦੇ ਫਾਰਮ ਹਾਊਸ ਲੁਧਿਆਣਾ ਵੈਸਟ ਦੇ ਅੰਦਰ ਨੇ। ਤਾਂ ਇਸ ਕਿਹੜੇ ਕਿਹੜੇ ਇਲਾਕੇ 'ਚ, ਕਿਉਂਕਿ ਖਾਸ ਤੌਰ ਦੇ ਉੱਤੇ ਜਿਹੜਾ ਮੈਂ ਕਹਿ ਰਿਹਾ ਹੈਗਾ ਕਿ ਉਹ ਇਲਾਕਾ ਅਜੇ ਜਿਹੜਾ ਸਲਮਸ ਵਾਲਾ ਏਰੀਆ, ਜਿਹੜਾ ਆਊਟਰ ਦਾ ਏਰੀਆ ਹੈਗਾ, ਉਹ ਉਸ ਉੱਥੇ ਗਿਣਤੀ ਹੋਣੀ ਬਾਕੀ ਆ। ਹੋਰ ਕਈ ਇਲਾਕਿਆਂ ਦੇ ਅੰਦਰ ਕਿੰਨਾ ਇਲਾਕਿਆਂ 'ਚ ਗਿਣਤੀ ਹੋ ਗਈ ਮਨਦੀਪ, ਕਿੰਨਾ ਇਲਾਕਿਆਂ 'ਚ ਗਿਣਤੀ ਨਹੀਂ ਹੋਈ, ਇਹ ਬੜਾ ਇੰਪੋਰਟੈਂਟ ਆ। ਪੰਜਾਹ ਹਜ਼ਾਰ ਦੇ ਕਰੀਬ ਅਜੇ ਵੋਟਾਂ ਗਿਣਨ ਵਾਲੀਆਂ ਪਈਆਂ ਨੇ।
ਪਈਆਂ ਨੇ
ਇਹ ਮੈਨੂੰ ਲੱਗਦਾ ਅਠਾਸੀ ਹਜ਼ਾਰ ਵੋਟ ਪਈ ਸੀ, ਅਠਾਸੀ ਉਨਾਨਵੇਂ ਹਜ਼ਾਰ, ਨੱਬੇ ਹਜ਼ਾਰ ਹੀ ਮੰਨ ਕੇ ਚੱਲੋ ਤੁਸੀਂ, ਤਾਂ ਅਜੇ ਚਾਲੀ ਬਿਆਲੀ ਹਜ਼ਾਰ ਵੋਟਾਂ ਦੀ ਗਿਣਤੀ ਹੋਈ ਹੈ।
ਹੂੰ ਨੱਬੇ ਹਜ਼ਾਰ ਦੇ ਕਰੀਬ।
ਬੜੇ ਵੱਡੇ ਪੱਧਰ ਦੇ ਉੱਤੇ ਅਜੇ ਵੋਟਾਂ ਦੀ ਗਿਣਤੀ ਪਈ ਹੈ। ਹੁਣ ਮਸਲਾ ਕੀ ਹੈਗਾ? ਮਸਲਾ ਇਹ ਹੈ ਜਿਹੜਾ ਕੰਬੀਨੇਸ਼ਨ ਹੁੰਦੇ ਨੇ ਇਲੈਕਸ਼ਨ ਦੇ ਅੰਦਰ, ਕਾਸਟ ਕੰਬੀਨੇਸ਼ਨ ਹੁੰਦੇ ਨੇ, ਰਿਲੀਜੀਅਸ ਕੰਬੀਨੇਸ਼ਨ ਹੁੰਦੇ ਨੇ, ਜਾਂ ਫਿਰ ਉਹ ਕੰਬੀਨੇਸ਼ਨ ਹੁੰਦਾ ਜਿੱਥੇ ਕੋਈ ਵੋਟ ਨੂੰ ਪ੍ਰਭਾਵਿਤ ਕੀਤਾ ਜਾ ਸਕਦਾ ਵੱਖ-ਵੱਖ ਤਰੀਕਿਆਂ ਨਾਲ। ਪੋਲੀਟੀਸ਼ੀਅਨ ਪੈਸਿਆਂ ਨਾਲ ਵੀ ਪ੍ਰਭਾਵਿਤ ਕਰਦੇ ਨੇ, ਪਾਵਰ ਨਾਲ ਵੀ ਪ੍ਰਭਾਵਿਤ ਕਰਦੇ ਨੇ, ਰਿਲੇਸ਼ਨਸ ਨਾਲ ਪ੍ਰਭਾਵਿਤ ਕਰਦੇ ਨੇ। ਸੱਤਾ ਦੇ ਅੰਦਰ ਆਮ ਤੌਰ ਦੇ ਉੱਤੇ ਜਿਹੜਾ ਚੋਣ ਤੰਤਰ ਆ ਉਹਦੇ 'ਚ ਹੁੰਦਾ ਹੈਗਾ ਇੱਕ ਲੋਕਤੰਤਰ, ਅਸੀਂ ਸ਼ਬਦ ਦਿੱਤਾ ਚੋਣ ਤੰਤਰ। ਲੋਕਤੰਤਰ ਤੋਂ ਅਸੀਂ ਚੋਣ ਤੰਤਰ ਕਿਉਂ ਬਣਾਇਆ? ਕਿਉਂਕਿ ਲੋਕਤੰਤਰ ਦਾ ਮੀਨਿੰਗ ਚੋਣਾਂ ਵਾਲੇ ਦਿਨ ਚੋਣ ਤੰਤਰ ਹੋ ਜਾਂਦਾ, ਔਰ ਚੋਣ ਤੰਤਰ ਹੀ ਲੋਕਤੰਤਰ ਨੂੰ ਡਰਾਈਵ ਕਰਦਾ। ਹਾਲਾਂਕਿ ਤਰਾਸਦੀ ਹੈ, ਐ ਹੋਣਾ ਨਹੀਂ ਚਾਹੀਦਾ ਕਿ ਚੋਣਾਂ ਹੀ ਲੋਕਤੰਤਰ ਆ। ਚੋਣਾਂ ਲੋਕਤੰਤਰ ਨਹੀਂ ਹੁੰਦੀਆਂ ਜਾਂ ਲੋਕਤੰਤਰ ਦੇ ਅੰਦਰ ਜਾਂ ਰਾਜਨੀਤੀ ਸਿਰਫ ਇਲੈਕਟਰਲ ਪੋਲਿਟਿਕਸ ਨਹੀਂ ਹੁੰਦੀ ਕਿ ਸਿਰਫ ਚੋਣਾਂ ਦੀ ਰਾਜਨੀਤੀ ਹੈ। ਚੋਣਾਂ ਤੋਂ ਬਿਨਾਂ ਵੀ ਸਮਾਜ ਦੇ ਅੰਦਰ ਵੱਖ-ਵੱਖ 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 ਜਿਹੜੇ ਜੇ ਸਾਡਾ ਕਨਸਟੀਟਿਊਸ਼ਨ ਅਸੀਂ ਪੜ੍ਹਦੇ ਹਾਂ, ਜਦੋਂ ਅਸੀਂ ਸੰਵਿਧਾਨ ਨੂੰ ਪੜ੍ਹਦੇ ਹਾਂ, ਸੰਵਿਧਾਨ ਦੇ ਅੰਦਰ ਬਹੁਤ ਸਾਰੀਆਂ ਉਹ ਗੱਲਾਂ ਨੇ ਜਿਹੜੀਆਂ ਚੋਣਾਂ ਤੋਂ ਬਾਹਰ ਨੇ ਕਿ ਸਾਡੀ ਡੈਮੋਕ੍ਰੇਸੀ ਰਿਚ ਕਿਵੇਂ ਹੋਏਗੀ, ਕਿਵੇਂ ਇਵੋਲਵ ਹੋਏਗੀ, ਕਿਵੇਂ ਉਹਦੇ ਅੰਦਰ ਵੱਖ-ਵੱਖ ਤਰ੍ਹਾਂ ਦੀ ਰਿਚਨੈਸ ਲਿਆਂਦੀ ਜਾ ਸਕਦੀ ਹੈ, ਕਿਵੇਂ ਉਹਨੂੰ ਹੋਰ ਰਿਚ ਕੀਤਾ ਜਾ ਸਕਦਾ। ਚੋਣਾਂ ਨੇ ਸਾਡੇ ਲੋਕਤੰਤਰ ਨੂੰ ਡੀਗ੍ਰੇਡ ਵੀ ਕੀਤਾ। ਇਹ ਚੰਗੀ ਗੱਲ ਆ, ਚੋਣ ਬਹੁਤ ਵਧੀਆ ਗੱਲ ਆ, ਤਾਨਾਸ਼ਾਹੀ ਚੋਣਾਂ ਨਹੀਂ ਹੁੰਦੀਆਂ ਹੈਗੀਆਂ, ਲੋਕਤੰਤਰ 'ਚ ਹੀ ਹੁੰਦੀਆਂ ਨੇ। ਪਰ ਚੋਣ ਤੰਤਰ 'ਚ ਜਿਸ ਤਰ੍ਹਾਂ ਦਾ ਪੈਸਾ ਆਇਆ, ਜਿਸ ਤਰ੍ਹਾਂ 'ਚ money, muscle power, T N Seshan ਬਹੁਤ ਵੱਡੇ ਚੋਣ ਅਧਿਕਾਰੀ ਹੁੰਦੇ ਸੀ, ਉਹਨਾਂ ਨੇ ਕਿਹਾ ਸੀਗਾ ਕਿ ਮਨੀ ਤੇ ਮਸਲ ਦੀ ਗੇਮ ਚੱਲ ਪਈ ਹੈ, ਮਨੀ ਪਾਵਰ ਤੇ ਮਸਲ ਪਾਵਰ ਪ੍ਰਭਾਵਿਤ ਕਰਦੀ ਹੈ। ਪਰ ਕਿੰਨਾ ਇਲਾਕਿਆਂ 'ਚ ਅਸੀਂ ਜਿਹੜੀ ਗੱਲ ਤੁਹਾਨੂੰ ਕਹਿ ਰਹੇ ਹਾਂ ਕਿ ਕਿੰਨਾ ਇਲਾਕਿਆਂ 'ਚ ਕੀ ਹੋਏਗਾ ਅੱਗੇ, ਪੰਜਾਹ ਹਜ਼ਾਰ ਵੋਟਾਂ ਦੀ ਗਿਣਤੀ ਮਨਦੀਪ ਪਈ ਹੈ।
ਹੂੰ ਪਰ ਬੀਜੇਪੀ ਦੀ ਵੀ ਜ਼ਰੂਰ ਗੱਲ ਕਰੀਏ ਯਾਦਵਿੰਦਰ ਜੀ। ਦੇਖੋ, ਬੀਜੇਪੀ ਪਹਿਲਾਂ ਤੀਜੇ ਨੰਬਰ ਤੇ ਸੀ, ਪਰ ਇੱਕ ਰਾਊਂਡ ਦੇ ਵਿੱਚ ਜੀਵਨ ਗੁਪਤਾ ਦੂਜੇ ਨੰਬਰ ਤੇ ਚਲੇ ਜਾਂਦੇ ਆ ਔਰ ਅਰਬਨ ਜਿਹੜੀ ਪੋਪੂਲੇਸ਼ਨ ਕਿਹਾ ਜਾਂਦਾ ਕਿ ਅਰਬਨ ਜਿਹੜਾ ਵੋਟ ਬੈਂਕ ਹੈ ਉਹ ਬੀਜੇਪੀ ਦੇ ਵੱਲ ਝੁਕ ਰਿਹਾ, ਪਿਛਲੀਆਂ ਆਪਾਂ ਇਲੈਕਸ਼ਨ ਦੇਖੀਆਂ।
ਇਹ ਇਹ ਕਹਿ ਵੀ ਜਾਂਦਾ, ਹਾਲਾਂਕਿ ਕੈਂਡੀਡੇਟ, ਜੇ ਮੈਂ ਕਾਸਟ ਦੀ ਗੱਲ ਕਰਾਂ, ਆਸ਼ੂ ਬ੍ਰਾਹਮਣ ਕੈਂਡੀਡੇਟ ਨੇ, ਗੁਪਤਾ ਬਣੀਆ ਕੈਂਡੀਡੇਟ ਨੇ, ਤੇ ਬੀਜੇਪੀ ਨੂੰ ਆਮ ਤੌਰ ਦੇ ਉੱਤੇ ਕਿਹਾ ਜਾਂਦਾ ਕਿ ਬਣੀਆਂ ਤੇ ਅਪਰ ਕਾਸਟ ਦੀ ਪਾਰਟੀ ਇਹਨਾਂ ਨੂੰ ਕਿਹਾ ਜਾਂਦਾ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਵੀ, ਕਿ ਬਾਕੀ ਵਰਗ ਮਿਨੋਰਟੀਆਂ ਹੋਰ ਇਹਨਾਂ ਤੋਂ ਦੂਰ ਜਾਂਦੇ ਨੇ।
ਹੂੰ ਹੂੰ
ਇਹ ਇਹਨਾਂ ਦਾ ਕੋਰ ਹੈ।
ਹੂੰ
ਹਰ ਹਰ ਪਾਰਟੀ ਦੀ, ਹਰ ਆਰਗੇਨਾਈਜੇਸ਼ਨ ਦੀ ਇੱਕ ਸਟਰੈਂਥ ਹੁੰਦੀ ਹੈ ਕਿ ਤੁਹਾਡੀ ਤਾਕਤ ਕੀ ਹੈਗੀ, ਤੁਹਾਡੀ ਤਾਕਤ ਕੀ ਹੈ ਕਿਸੇ ਪੱਕੇ ਵੋਟ ਬੈਂਕ ਦਾ। ਜਿਵੇਂ ਅਕਾਲੀ ਦਲ ਦੇ ਨਾਲ ਸਿੱਖ ਵੋਟ ਬੈਂਕ ਜੁੜਿਆ ਹੋਇਆ, ਪੰਥਕ ਵੋਟ ਬੈਂਕ ਬੜਾ ਲੰਬਾ ਸਮਾਂ ਰਿਹਾ, ਹੁਣ ਹਿੱਲਿਆ, ਹੁਣ ਹਿੱਲ ਕੇ ਉਹ ਆਮ ਆਦਮੀ ਪਾਰਟੀ ਕੋਲ ਗਿਆ। ਦੋ ਹਜ਼ਾਰ ਬਾਈ ਦੇ ਅੰਦਰ ਅਸੀਂ ਦੇਖਿਆ ਕਿ ਸਾਰਾ ਅਕਾਲੀ ਦਲ ਦਾ ਵੋਟ ਬੈਂਕ ਚਲਾ ਗਿਆ ਆਮ ਆਦਮੀ ਪਾਰਟੀ ਦੇ ਕੋਲ।
ਬਾਈ ਚ
ਤਾਂ ਇਹ ਜਿਹੜਾ ਕੋਰ ਵੋਟ ਬੈਂਕ ਆਗਾ, ਜਿੱਥੇ ਜਿੱਥੇ ਉਹਦੀ ਸਟਰੋਂਗ ਹੋਲਡ ਸੀਗਾ, ਉੱਥੋਂ ਆਸ਼ੂ, ਉੱਥੋਂ ਸੌਰੀ ਗੁਪਤਾ ਵਧੇ। ਪਰ ਮੈਂ ਇਹਦੀ ਗੱਲ ਕਰਨਾ ਕੰਬੀਨੇਸ਼ਨ ਦੀ ਕਿ ਜਿੰਨਾ ਜਿੰਨਾ ਕਾਸਟਾਂ ਦੀ ਔਰ ਖਾਸ ਤੌਰ ਦੇ ਉੱਤੇ ਉਹ ਇਲਾਕਿਆਂ ਦੀ ਜਿਨ੍ਹਾਂ ਇਲਾਕਿਆਂ ਦੇ ਅੰਦਰ ਵੋਟ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ ਜਾਂਦਾ, ਉਹਦੇ ਰਿਜ਼ਲਟ ਅਜੇ ਆਉਣੇ ਬਾਕੀ ਨੇ, ਉਹਦੇ ਰਿਜ਼ਲਟ ਅਜੇ ਗਿਣਤੀ ਨਹੀਂ ਹੋਈ ਉਹਨਾਂ ਇਲਾਕਿਆਂ ਦੀ। ਜਿਹੜਾ ਮੈਂ ਇਲਾਕੇ ਕਹਿ ਰਿਹਾ, ਉਹਨਾਂ ਇਲਾਕਿਆਂ ਦੀ ਗਿਣਤੀ ਹੋਣੀ ਹੈ। ਹੁਣ ਉਹ ਕਿਹਦੇ ਪੱਖ 'ਚ ਜਾਂਦੇ ਨੇ? ਖਾਸ ਤੌਰ ਦੇ ਉੱਤੇ ਜਦੋਂ ਹਿੰਦੂ ਦੀ ਗੱਲ ਆਉਂਦੀ ਹੈ, ਹਿੰਦੂਤਵ ਦੀ ਗੱਲ ਆਉਂਦੀ ਹੈ, ਬੀਜੇਪੀ ਹਿੰਦੂਤਵ ਦੀ ਪੋਲਿਟਿਕਸ ਠੋਕ ਕੇ ਕਰਦੀ ਹੈ, ਪੀਐਮ ਮੋਦੀ ਠੋਕ ਕੇ ਕਰਦੇ ਆ, ਰਾਮ ਮੰਦਿਰ ਦੀ ਪੋਲਿਟਿਕਸ ਹੋਵੇ, ਹੋਰ ਹੋਵੇ, ਉਹਨਾਂ ਨੇ ਬੜੀ ਠੋਕ ਕੇ ਕੀਤੀ ਹੈਗੀ। ਤਾਂ ਸ਼ਹਿਰ ਦਾ ਜਿਹੜਾ ਅਪਰ ਕਾਸਟ ਆ, ਬਣੀਆ ਬ੍ਰਾਹਮਣ ਮੈਂ ਕਹੂੰਗਾ ਖਾਸ ਤੌਰ ਦੇ ਉੱਤੇ ਜਿਹੜਾ ਅਪਰ ਕਾਸਟ ਹੈਗਾ, ਉਹ ਕਿੱਧਰ ਨੂੰ ਪੋਲਰਾਈਜ਼ ਹੁੰਦਾਗਾ? ਕਿਉਂਕਿ ਇਹ ਨਹੀਂਗਾ ਕਿ ਦੂਜ ਇਹ ਇਹ ਕੋਈ ਮੈਂ ਇਹਦਾ ਮਤਲਬ ਇਹ ਨਹੀਂ ਹੁੰਦਾਗਾ ਕਿ ਕੋਈ ਵੀ ਜਿਹੜਾ ਕਿਸੇ ਕਾਸਟ ਨਾਲ ਜੁੜਿਆ ਬੰਨਿਆ ਹੋਇਆਗਾ ਕਿਸੇ ਇੱਕ ਪਾਰਟੀ ਲਈ ਜਾਂ ਇੱਕ ਬੰਦੇ ਲਈ ਆਪਦੀ ਕਾਸਟ ਨੂੰ ਹੀ ਵੋਟ ਦਿੰਦਾ, ਮੈਂ ਇਹ ਨਹੀਂ ਕਹਿ ਰਿਹਾ। ਪਰ ਇੱਕ ਤਰੀਕਾ ਚੋਣਾਂ ਦੇ ਅੰਦਰ ਇਸ ਦੇਸ਼ ਦੀ ਹਿਸਟਰੀ ਆ, ਇਸ ਦੇਸ਼ ਦੀ ਇੱਕ ਪੋਲੀਟੀਕਲ ਹਿਸਟਰੀ ਆ, ਜਿਹਦੇ ਚ ਕਾਸਟ ਤੇ ਰਿਲੀਜਨ ਦਾ ਕੰਬੀਨੇਸ਼ਨ ਜਾਂ ਕਾਕਟੇਲ ਕਹੂੰਗਾ ਮੈਂ ਬਣਦਾ ਰਿਹਾ। ਆਪਾਂ ਬਿਹਾਰ 'ਚ ਦੇਖਦੇ ਰਹੇ ਹਾਂ ਯਾਦਵਾਂ ਦੀ ਰਾਜਨੀਤੀ, ਮੁਸਲਿਮ ਯਾਦਵ ਐਮ ਵਾਈ ਪੋਲਿਟਿਕਸ ਕਹੀ ਜਾਂਦੀ ਹੈਗੀ ਬਿਹਾਰ ਤੇ ਉੱਤਰ ਪ੍ਰਦੇਸ਼ ਦੀ, ਮੁਸਲਿਮ ਯਾਦਵ। ਇਸੇ ਤਰ੍ਹਾਂ ਅਸੀਂ ਦੇਖਦੇ ਹਾਂ ਗੁਜਰਾਤ ਦੇ ਅੰਦਰ ਪਟੇਲਾਂ ਦੀ ਪੋਲਿਟਿਕਸ, ਇਸ ਤਰ੍ਹਾਂ ਮਹਾਰਾਸ਼ਟਰ ਦੇ ਅੰਦਰ ਮਰਾਠਿਆਂ ਦੀ ਪੋਲਿਟਿਕਸ ਆ ਗਈ, ਇਸੇ ਤਰ੍ਹਾਂ ਹਰਿਆਣਾ ਦੇ ਅੰਦਰ ਜਾਟਾਂ ਦੀ ਪੋਲਿਟਿਕਸ ਹੁੰਦੀ ਸੀ, ਜਿਹਨੂੰ ਬੀਜੇਪੀ ਨੇ ਨਾਨ ਜਾਟ ਪੋਲਿਟਿਕਸ ਕਰਕੇ ਡੀਰੇਲ ਕੀਤਾ। ਤਾਂ ਉਹ ਕੰਬੀਨੇਸ਼ਨ ਨੇ ਜਿਹੜੇ ਮੈਂ ਕਹਿ ਰਿਹਾ ਕਿ ਅਜੇ ਪੰਜਾਹ ਹਜ਼ਾਰ ਤੋਂ ਵੱਧ ਵੋਟਾਂ ਦੀ ਗਿਣਤੀ ਪਈ ਹੈਗੀ। ਪੰਜਾਹ ਹਜ਼ਾਰ ਤੋਂ ਜ਼ਿਆਦਾ ਵੋਟਾਂ ਦੀ ਗਿਣਤੀ 'ਚ ਕੌਣ ਕਿਹਦੇ ਪੱਖ ਜਾਂਦਾ, ਕਿਉਂਕਿ ਮਾਰਜਨ ਬਹੁਤ ਥੋੜਾ ਹੈਗਾ, ਮਾਰਜਨ ਬਹੁਤ ਥੋੜਾ ਔਰ ਘਟਿਆ ਮਾਰਜਨ। ਤਾਂ ਹਾਲਾਂਕਿ ਅਰੋੜਾ ਨੇ ਆਪਣੇ ਲੈਵਲ ਦੇ ਉੱਤੇ ਬਹੁਤ ਜ਼ੋਰ ਲਾਇਆ, ਮੈਨੂੰ ਲੱਗਦਾ ਅਗਰ ਸਭ ਤੋਂ ਜ਼ਿਆਦਾ ਕਿਸੇ ਨੂੰ ਕੰਪੇਨ ਕਰਨ ਦਾ ਮੌਕਾ ਮਿਲਿਆ ਉਹ ਅਰੋੜਾ ਨੂੰ ਹੀ ਮਿਲਿਆ, ਕਿਉਂਕਿ ਉਹ ਤਾਂ ਪਹਿਲਾਂ ਹੀ ਆ ਗਏ ਸੀ ਮੈਦਾਨ 'ਚ, ਆਪਾਂ ਨੂੰ ਪਤਾ ਪੰਜ ਮਹੀਨੇ ਪਹਿਲਾਂ ਆ ਗਏ ਸੀ।
ਅਰੋੜਾ, ਬਹੁਤ ਟਾਈਮ ਪਹਿਲਾਂ।
ਫਿਰ ਆਸ਼ੂ ਆਏ, ਫਿਰ ਆਏ ਆਪਣਾ ਜੀਵਨ ਗੁਪਤਾ ਨੂੰ ਸਭ ਤੋਂ ਵੱਧ ਘੱਟ ਟਾਈਮ ਮਿਲਿਆ, ਕਿਉਂਕਿ ਬੀਜੇਪੀ ਤੇ ਆਰਐਸਐਸ ਦਾ ਜਿਹੜਾ ਮੈਂ ਕਹਿਣਾ, ਆਰਐਸਐਸ ਉੱਨੀ ਸੌ ਪੱਚੀ 'ਚ ਬਣੀ ਸੀ, ਆਰਐਸਐਸ ਸੌ ਸਾਲ ਪੁਰਾਣੀ ਜਥੇਬੰਦੀ ਹੈਗੀ।
ਹੂੰ ਜੀਵਨ ਗੁਪਤਾ।
ਆਰਐਸਐਸ ਦਾ ਪੰਜਾਬ 'ਚ ਕੁਝ ਨਹੀਂ ਸੀ ਹੈਗਾ, ਪੰਜਾਬ 'ਚ ਹੁੰਦਾ ਸੀ ਆਰੀਆ ਸਮਾਜ। ਆਰਐਸਐਸ ਜਿਹੜੀ ਬਣੀ ਪੰਜਾਬ 'ਚੋਂ, ਆਰੀਆ ਸਮਾਜ ਹੀ ਆਰਐਸਐਸ ਹੋ ਗਿਆ, ਯਾਨੀ ਆਰੀਆ ਸਮਾਜ ਸੀ, ਆਰੀਆ ਸਮਾਜ ਦਾ ਬਹੁਤ ਵੱਡਾ ਬੇਸ ਸੀ ਹਰਿਆਣਾ ਤੇ ਪੰਜਾਬ 'ਚ। ਆਰੀਆ ਸਮਾਜ ਦਾ ਮਤਲਬ ਇਹ ਹੈ ਕਿ ਆਰੀਆ ਸਮਾਜ ਕਰਮਕਾਂਡਾਂ ਨੂੰ ਨਹੀਂ ਮੰਨਦਾ, ਉਹ ਮੰਦਿਰ ਵੀ ਨਹੀਂ ਜਾਂਦੇ। ਮਤਲਬ ਉਹ ਉਸ ਤਰ੍ਹਾਂ ਦੀਆਂ ਜਿਹੜੇ ਹਿੰਦੂਇਜ਼ਮ ਦੇ ਅੰਦਰ ਬਹੁਤ ਸਾਰੀਆਂ ਕਰਮਕਾਂਡ ਨੇ, ਹੋਰ ਨੇ, ਆਰੀਆ ਸਮਾਜ ਨੂੰ ਨਹੀਂ ਮੰਨਦੇ, ਆਪਣੇ ਆਪ ਨੂੰ ਹਿੰਦੂ ਕਹਿੰਦੇ ਨੇ, ਪਰ ਉਹ ਕਹਿੰਦੇ ਅਸੀਂ ਇੱਕ ਸ਼ੁੱਧ ਹਿੰਦੂ ਹਾਂ, ਅਸੀਂ ਇੱਕ ਸੁਧਾਰ ਲਹਿਰ ਦੇ ਹਿੰਦੂ ਹਾਂ, ਜੋ ਹਿੰਦੂਇਜ਼ਮ 'ਚ ਕਮੀਆਂ ਨੇ ਅਸੀਂ ਉਹਨਾਂ ਨੂੰ ਨਹੀਂ ਮੰਨਦੇ। ਉਹ ਪੰਜਾਬ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ, ਖਾਸ ਤੌਰ ਤੇ ਹਰਿਆਣਾ ਦੇ ਅੰਦਰ ਦਇਆਨੰਦ ਸਰਸਵਤੀ ਆਏ ਤੇ ਅਠਾਰਵੀਂ ਅਠਾਰਾਂ ਸੌ ਦੇ ਅੰਦਰ ਦਇਆਨੰਦ ਸਰਸਵਤੀ ਨੇ ਆ ਕੇ ਇੱਥੇ ਇੱਕ ਪੂਰੀ ਪੋਲਿਟਿਕਸ, ਇੱਕ ਪੂਰੀ ਧਰਮ ਖੜਾ ਕੀਤਾ ਜਿਹਦਾ ਨਾਂ ਸੀ ਆਰੀਆ ਸਮਾਜ। ਉਹ ਆਰੀਆ ਸਮਾਜ ਹੀ ਆਰਐਸਐਸ ਬਣਿਆ। ਉਹੀ ਸ਼ਹਿਰਾਂ ਦੇ ਅੰਦਰ ਅਸੀਂ ਦੇਖ ਰਹੇ ਹਾਂ ਜਿਹੜੀ ਲੁਧਿਆਣੇ ਜਿਹੜੀ ਵੋਟ ਪੈ ਰਹੀ ਹੈ, ਸਭ ਤੋਂ ਲੇਟ ਆਏ ਜੀਵਨ ਗੁਪਤਾ, ਪਰ ਉਹ ਵੋਟ ਜਿਹੜੀ ਪੱਕੀ ਹੈ, ਜਿਹੜੀ ਘੱਟੋ ਘੱਟ ਮੈਂ ਕਹਾਂ ਇੱਕ ਸਦੀ ਦੀ ਵੋਟ ਆ, ਇੱਕ ਸਦੀ ਹੋ ਗਈ ਉਸ ਗੱਲ ਨੂੰ, ਇੱਕ ਸਦੀ ਤੋਂ ਆਰੀਆ ਸਮਾਜ ਨਾਲ ਜੁੜੇ, ਫਿਰ ਆਰਐਸਐਸ ਨਾਲ ਜੁੜੇ। ਆਰੀਆ ਸਮਾਜ ਦਾ ਸਟੈਂਡ ਜਿਹੜਾ ਪੰਜਾਬ ਦੇ ਅੰਦਰ ਹਿੰਦੀ ਵਾਲਾ ਸਟੈਂਡ ਹੈਗਾ ਕਿ ਪੰਜਾਬ ਦੇ ਹਿੰਦੂ ਆਪਣੀ ਲੈਂਗੁਏਜ ਹਿੰਦੀ ਲਿਖਾਓ, ਇਹ ਆਰੀਆ ਸਮਾਜ ਦਾ ਸਟੈਂਡ ਸੀ, ਆਰਐਸਐਸ ਦਾ ਨਹੀਂ ਸੀ। ਆਰਐਸਐਸ ਦੇ ਗੁਰੂ ਗੋਲਵਲਕਰ ਇੱਥੇ ਆਏ ਜਲੰਧਰ ਦੇ ਅੰਦਰ, ਉਹਨਾਂ ਨੇ ਪ੍ਰੈਸ ਕਾਨਫਰੰਸ ਸੀ, ਉਹਨਾਂ ਨੇ ਕਿਹਾ ਕਿ ਨਹੀਂ, ਪੰਜਾਬ ਦੇ ਹਿੰਦੂ ਆਪਦੀ ਲੈਂਗੁਏਜ ਪੰਜਾਬੀ ਲਿਖਾਉਣ। ਇਹ ਉਹ ਦੌਰ ਦੀ ਪੋਲਿਟਿਕਸ ਆ, ਭਾਸ਼ਾ ਦੇ ਨਾਂ ਤੇ ਬਹੁਤ ਵੱਡੀ ਪੋਲਿਟਿਕਸ ਪੰਜਾਬ ਦੇ ਅੰਦਰ ਹੋਈ ਉਹ, ਕਿਉਂਕਿ ਸੂਬਾ ਭਾਸ਼ਾ ਦੇ ਨਾਂ ਤੇ ਬਣਿਆ, ਪੰਜਾਬ ਭਾਸ਼ਾ ਦੇ ਨਾਂ ਦੇ ਉੱਤੇ ਬਣਿਆ, ਜਾਂ ਦੇਸ਼ ਦੇ।